ਕੀ ਹਾਲ ਚਾਲ ਨੇ ਜੀ ਸਾਰਿਆਂ ਦੇ ਜੀ? Welcome back ਤੁਹਾਡੇ ਆਪਣੇ ਟੀਵੀ ਪੰਜਾਬ ਟੀਵੀ ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿ ਕਿੱਦਾਂ ਤੁਸੀਂ ਆਪਣੇ ਘਰ ਦੀ, ਜੇ ਤੁਹਾਡਾ ਘਰ ਆਪਣੀ ਮਾਲਕੀ ਹੈਗੀ, ਤੁਹਾਡੀ ਪ੍ਰੋਪਰਟੀ ਹੈਗੀ ਘਰ ਦੀ, ਤਾਂ ਤੁਸੀਂ ਕਿੱਦਾਂ ਉਹਦੀ ਰਜਿਸਟਰੀ, ਉਹਦੇ ਮੈਪ, ਉਹਦਾ ਘਰ ਦਾ ਨਕਸ਼ਾ ਤੁਸੀਂ ਕਿੱਦਾਂ ਘਰ ਬੈਠੇ ਆਪਣੀ ਸਪੀਡ ਦੇ ਨਾਲ ਤੁਸੀਂ ਆਪ ਡਾਊਨਲੋਡ ਕਰ ਸਕਦੇ ਹੋ, ਬਿਨਾਂ ਕਿਸੇ ਨਤਾਈਓ ਕੋਲ ਜਾ ਕੇ ਤੇ ਜਾਂ ਬਿਨਾਂ ਕਿਸੇ ਆਫਿਸ 'ਚ ਜਾਣ ਤੋਂ ਬਿਨਾਂ ਹੀ।
Artlist.io. Music licensing reimagined.
video and ਤੱਕ ਦੇਖਿਓ ਜਰੂਰ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ। ਚਲੋ ਜੀ, ਦੇਖਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਜਾਣਾ ਜੀ ਏਜੰਸੀ ਦੇ ਇੰਤਰਾ ਤੇ ਵੈਬਸਾਈਟ ਤੇ, ਸਪੀਡ ਦੇ ਨਾਲ ਤੁਸੀਂ ਐਂਟਰ ਹੋਣਾ ਹੈ। ਇੱਕ ਵਾਰੀ ਜਦੋਂ ਐਂਟਰ ਹੋਗੇ ਤਾਂ ਤੁਹਾਨੂੰ ਇਦਾਂ ਦੀ ਸਕਰੀਨ ਦਿਸਣੀ। ਉਸ ਤੋਂ ਬਾਅਦ ਤੁਸੀਂ ਜਾਓਗੇ ਤੁੱਤੀ ਈ ਸਰਵਿਸ, ਇੱਥੇ ਕਲਿੱਕ ਕਰੋਗੇ। ਉਸ ਤੋਂ ਬਾਅਦ ਇੱਦਾਂ ਦਾ ਤੁਹਾਨੂੰ ਦਿਸਣ ਲੱਗ ਪਏਗਾ। ਫਿਰ ਲਿਖਿਆ ਹੋਇਆ ਇੱਥੇ ਫਬਰਿਕਾਤੀ e treni,
Artlist.io.
ਇਹਨੂੰ ਖੋਲੋਗੇ। ਉਸ ਤੋਂ ਬਾਅਦ ਜਦੋਂ ਤੁਸੀਂ ਥੱਲੇ ਜਾਓਗੇ ਨਾ, ਤੁਹਾਨੂੰ ਦਿਸਣ ਲੱਗ ਪੈਣਾ ਜਿੱਥੇ ਲਿਖਿਆ visure, planimetrie ਵਗੈਰਾ ਵਗੈਰਾ ਨਾ। ਤੁਸੀਂ ਇਹਨੂੰ ਖੋਲੋਗੇ, ਇੱਥੇ ਆ ਜਾਏਗਾ vai servizi, ਕਿ ਤੁਸੀਂ ਕਰਨਾ accendi। ਇੱਕ ਤੁਹਾਡੇ ਕੋਲ ਆ ਕੁਛ ਮੰਗੇਗਾ, ਤੁਸੀਂ ਕਰ ਦੇਣਾ conferma lettura।
Music licensing reimagined.
ਆ ਇੱਥੇ ਮੇਰੀ ਡਿਟੇਲ ਖੁੱਲ ਗਈ। ਜੇ ਤੁਹਾਡੇ ਨਾਂ ਤੇ ਕੋਈ ਪ੍ਰਾਪਰਟੀ ਹੈਗੀ ਜਾਂ ਕੋਈ ਰਜਿਸਟਰੀ ਰਜਿਸਟਰ ਹੋਈ ਜਾਂ ਕੋਈ ਅੱਤ ਤੁਹਾਡੇ ਨਾਂ ਤੇ ਰਜਿਸਟਰ ਹੋਈ, ਤੁਹਾਨੂੰ ਇੱਥੇ ਸ਼ੋ ਹੋ ਜਾਏਗੀ। ਅਸੀਂ ਕਹਾਂਗੇ ਕਿ ਇਹ ਮੇਰੀ ਡਿਟੇਲ ਦੇ ਨਾਲ ਮੇਰਾ codice fiscale ਵੀ, ਮੇਰਾ ਨਾਮ ਹੈ, ਮੇਰੀ ਡੇਟ ਆਫ ਬਰਥ ਹੈ। ਤਾਂ ਅਸੀਂ ਕਰਾਂਗੇ ricerca ਕਰ। ਉਹਨੂੰ ਸਾਡੇ ਜ਼ਿਲ੍ਹੇ ਦੇ ਵਿੱਚ 3 ਘਰ ਲੱਭੇ ਨੇ ਮੇਰੇ ਨਾਂ ਤੇ। ਉਹ ਉਹਨੂੰ ਕਹਾਂਗੇ ਅਸੀਂ ਉਹਨੂੰ ricercare ਕਰ, ਇਹਨੂੰ ਫਿਰ ਦੁਬਾਰਾ ਕਰਾਂਗੇ।
Artlist.io.
ਹੁਣ ਜਦੋਂ ਇੱਥੇ ਇਸ ਡਿਟੇਲ ਤੱਕ ਪਹੁੰਚ ਗਏ ਨਾ, ਤੁਹਾਡੇ ਨਾਂ ਤੇ ਜਿੰਨੇ ਵੀ ਘਰ ਨੇ ਜਾਂ ਕੋਈ ਪੈਲੀ ਕੁਛ ਵੀ ਹੈਗਾ, ਤੁਹਾਡੀ ਇੱਥੇ ਖੁੱਲ ਜਾਏਗੀ। ਉਸ ਤੋਂ ਬਾਅਦ ਅਸੀਂ ਕਲਿੱਕ ਕਰਾਂਗੇ ਜਿਹੜੀ ਵੀ ਤੁਸੀਂ ਡਿਟੇਲ ਦੇਖਣਾ ਚਾਹੁੰਦੇ ਹੋ, ਫਿਰ ਕਲਿੱਕ ਕਰਾਂਗੇ ਆਪਾਂ। ਉਸ ਤੋਂ ਬਾਅਦ ਫਿਰ ricerca। ਉਸ ਤੋਂ ਬਾਅਦ ਜਦੋਂ ricerca ਆ ਗਿਆ ਨਾ,
Music licensing reimagined.
ਜਦੋਂ ਤੁਸੀਂ ਇੱਥੇ click ਕਰੋਗੇ ਤਾਂ ਤੁਹਾਨੂੰ ਤੁਹਾਡੀਆਂ ਜਿਹੜੀਆਂ ਰਜਿਸਟਰੀਆਂ ਰਜਿਸਟਰ ਹੋਈਆਂ ਨਾ ਏਜੰਸੀ ਦੇ ਅੰਤਰਾਂ 'ਚ ਤੁਹਾਨੂੰ ਦਿਸ ਪੈਣਗੀਆਂ ਇੱਥੇ। ਤੁਸੀਂ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਪਹੁੰਚ ਗਏ, ਉੱਥੇ ਕਰੋਗੇ stampa, ਇਹ ਤੁਹਾਨੂੰ ਤੁਹਾਡੀ ਪੂਰੀ ਰਜਿਸਟਰੀ ਤਿਆਰ ਕਰਕੇ ਦੇ ਦੇਗਾ, ਅੱਗੇ ਡਾਊਨਲੋਡ ਕਰਕੇ ਦੇ ਦੇਗਾ। ਅਸੀਂ ਕਰਾਂਗੇ apri, ਇਹ ਡਾਊਨਲੋਡ ਹੋ ਗਈ। ਇਹਨੂੰ ਖੋਲੀ ਤੇ ਇਹ ਤੁਹਾਨੂੰ ਪੂਰੀ ਜਿਹੜੀ Registry ਤੁਹਾਡੀ ਹੋਈ notaio ਕੋਲ ਜਾ ਕੇ ਤੁਹਾਨੂੰ ਸਾਰੀ ਇੱਥੇ ਦਿਸਣ ਲੱਗ ਪਏਗੀ।
Artlist.io.
ਇਹਦੇ ਨਾਲ ਹੀ ਤੁਹਾਨੂੰ ਤੁਹਾਡੇ planimetrie ਘਰ ਦੇ ਜਿਹੜੇ ਹੈ ਨੇ ਉਹ ਤੁਹਾਨੂੰ ਦਿਸਣ ਲੱਗ ਪੈਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।